Punjab ਸਰਕਾਰ ਵੱਲੋਂ ਕਣਕ ਦੀ ਸਰਕਾਰੀ ਖਰੀਦ ਇੱਕ ਅਪ੍ਰੈਲ ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰ ਇਸ ਦੇ ਬਾਵਜੂਦ Amritsar ਦੇ ਵਿੱਚ ਸਤਾਰਾਂ ਅਪ੍ਰੈਲ ਤੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋਈ ਹੈ। ਤੇ ਤਸਵੀਰ ਸਾਂਝੀ ਕਰ ਰਹੇ ਹਾਂ Punjab ਦੀਆਂ ਪ੍ਰਮੁੱਖ ਮੰਡੀਆਂ ਚੋਂ ਇੱਕ ਭਗਤਾਂ ਵਾਲਾ ਦਾਣਾ ਮੰਡੀ, ਜਿੱਥੇ ਇਸ ਵੇਲੇ ਕਣਕ ਦੀ ਆਮਦ ਜਿਹੜੀ ਹੈ ਉਹ ਪੂਰੇ ਜੋਸ਼ੋ ਖਰੋਸ਼ ਦੇ ਨਾਲ ਸ਼ੁਰੂ ਹੋ ਚੁੱਕੀ ਹੈ। ਆਪਣੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਜਾਂ ਇਹ ਕਹਿ ਲਈਏ ਛੇ ਮਹੀਨੇ ਦੀ ਕਮਾਈ ਬੜੇ ਚਾਵਾਂ ਮਲਾਰਾਂ ਦੇ ਨਾਲ ਲੈ ਕੇ ਦੇਸ਼ ਦਾ ਅੰਨਦਾਤਾ ਮੰਡੀਆਂ ਦੇ ਵਿੱਚ ਪਹੁੰਚ ਰਿਹਾ। ਤੋ ਖਰੀਦ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ ਜਾਂ ਫਿਰ ਕਿਸਾਨ ਵੀਰ ਸਰਕਾਰ ਦੇ ਪ੍ਰਬੰਧਾਂ ਤੋਂ ਕਿੰਨੇ ਕੁ ਸੰਤੁਸ਼ਟ ਨੇ, ਇਸ ਬਾਰੇ ਗੱਲ ਕਰਨੀ ਸਾਡੇ ਨਾਲ ਮੌਜੂਦ ਨੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਅਮਰਦੀਪ ਸਿੰਘ ਛੀਨਾ। ਛੀਨਾ ਜੀ, ਸਭ ਤੋਂ ਪਹਿਲਾਂ ਦੱਸੋ ਸਰਕਾਰ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ, ਕੀ ਉਹਨਾਂ ਪ੍ਰਬੰਧਾਂ ਦੇ ਨਾਲ ਕਿਸਾਨ ਜਾਂ ਆੜ੍ਹਤੀ ਸੰਤੁਸ਼ਟ ਨੇ?
ਵੇਖੋ ਜੀ, ਜਿਹੜੀ ਪਰਚੇਜ ਆ ਕੱਲ੍ਹ ਸ਼ੁਰੂ ਹੋਈ ਆ।
ਸਰਕਾਰ ਵੱਲੋਂ ਤਾਂ ਇੱਕ ਤਰੀਕ ਨੂੰ ਐਲਾਨ ਕੀਤਾ ਗਿਆ ਸੀ ਨਾ,
ਹਾਂਜੀ, ਇਹ ਬਿਲਕੁਲ ਸਰਕਾਰ ਵੱਲੋਂ ਇੱਕ ਤਰੀਕ ਨੂੰ ਕੀਤਾ ਜਾਂਦਾ। ਬਾਹਰਲੀਆਂ ਮੰਡੀਆਂ ਦੇ ਵਿੱਚ ਜਿਵੇਂ ਫਿਰੋਜ਼ਪੁਰ ਸਾਈਡ ਤੇ ਆ, ਪਟਿਆਲਾ ਸਾਈਡ ਤੇ ਜਿਹੜੀ ਕਣਕ ਇੱਕ ਤਰੀਕ ਨੂੰ ਸ਼ੁਰੂ ਹੋ ਜਾਂਦੀ ਹੈ। ਆਪਣੇ ਮਾਝੇ ਦੀਆਂ ਮੰਡੀਆਂ ਜਿਹੜੀਆਂ ਉਹ ਤੇਰਾਂ ਅਪ੍ਰੈਲ ਤੋਂ ਬਾਅਦ ਹੀ ਸ਼ੁਰੂ ਹੁੰਦੀ ਹੈ, ਪਰ ਇਸ ਵਾਰ ਜਿਹੜੀ ਆ ਸਤਾਰਾਂ ਤਰੀਕ ਨੂੰ ਕੱਲ੍ਹ ਜਿਹੜੀ ਆ ਪਰਚੇਜ ਪਈ ਆ। ਜਿੱਥੇ ਰਹਿ ਗਈ ਸਰਕਾਰਾਂ ਦੇ ਪ੍ਰਬੰਧਾਂ ਦੀ ਪ੍ਰਬੰਧਾਂ ਦੇ ਸੰਬੰਧ, ਉਹਦੇ ਵਿੱਚ ਇਹ ਆ ਕਿ ਪਰਚੇਜ ਕੱਲ੍ਹ ਪਈ ਆ, ਅੱਜ ਮਾਲ ਲਿਫਟਿੰਗ ਹੋਊਗਾ ਤੇ ਇਹ ਜਿਹੜੀ ਮੁਸ਼ਕਲ ਆ ਟੈਂਡਰ ਦੀ ਉਹ ਹੀ ਆਉਣੀ ਆ। ਉਹ ਮੈਨੂੰ ਲੱਗਦਾ ਪਿਛਲੇ ਵੀ ਪੰਜ ਸੱਤ ਸਾਲ ਤੋਂ ਇਹੀ ਗਾਉਂਦੇ ਸੀ ਤੇ ਇਹ ਮੁਸ਼ਕਲ ਅੱਜ ਵੀ ਮੈਨੂੰ ਲੱਗਦਾ, ਇਹ ਮੈਨੂੰ ਲੱਗਦਾ ਐਤਕੀ ਇਸ ਵਾਰ ਵੀ ਉਹ ਜੋ ਪਿਛਲੇ ਹਾਲਾਤ ਸੀ ਉਹੀ ਰਹਿਣਗੇ।
ਤੇ ਲਿਫਟਿੰਗ ਦਾ ਟੈਂਡਰ ਇਸ ਵਾਰ ਵੀ ਨਹੀਂ ਹੋਇਆ।
ਟੈਂਡਰ ਦੇ ਸੰਬੰਧ ਦੇ ਵਿੱਚ ਲੈ ਕੇ ਆੜ੍ਹਤੀਆਂ ਨੂੰ ਮੁਸ਼ਕਲ ਆਊਗੀ। ਅੱਜ ਮੈਂ ਤੁਹਾਨੂੰ ਜ਼ਿਆਦਾ ਇਸ ਕਰਕੇ ਨਹੀਂ ਕਹਿ ਰਿਹਾ ਕਿ ਕੱਲ੍ਹ ਪਰਚੇਜ ਪਈ ਹੈ, ਸਰਕਾਰ ਕਹਿੰਦੀ ਸਾਡੇ ਪ੍ਰਬੰਧ ਮੁਕੰਮਲ ਆ, ਪਰ ਹੁਣ ਜੇ ਲਿਫਟਿੰਗ ਸਾਡੀ ਅੱਜ ਸ਼ੁਰੂ ਹੋ ਜੇ ਜਾਂ ਕੱਲ੍ਹ ਤੋਂ ਸਾਡੀ ਸ਼ੁਰੂ ਹੋ ਜੇ ਤੇ ਫੇਰ ਹੀ ਅਸੀਂ ਕਹਿਣਾਂਗੇ ਉਹਨੇ ਪ੍ਰਬੰਧ ਮੁਕੰਮਲ ਨੇ।
ਪਰ ਜਿੰਨੀ ਦੇਰ ਲਿਫਟਿੰਗ ਦਾ ਟੈਂਡਰ ਹੀ ਨਹੀਂ ਹੋਇਆ ਜਾਂ ਜਿਹੜਾ ਬੰਦਾ ਟੈਂਡਰ ਲੈ ਰਿਹਾ ਉਹਦੇ ਕੋਲ ਟਰਾਂਸਪੋਰਟ ਦਾ ਪ੍ਰਬੰਧ ਹੀ ਨਹੀਂ, ਤੇ ਕਿਸ ਤਰ੍ਹਾਂ ਹੋਊਗਾ?
ਨਹੀਂ, ਟੈਂਡਰ ਹੋਇਆ ਵਾ, ਟੈਂਡਰ ਹੋਇਆ ਵਾ, ਪ੍ਰਬੰਧ ਨਹੀਂ ਹੈਗਾ।
ਪਰ ਪ੍ਰਬੰਧ ਹੈ ਨਹੀਂ।
ਹਾਂਜੀ,
ਤੇ ਅਜਿਹੇ 'ਚ ਫਿਰ ਕੱਲ੍ਹ ਨੂੰ ਮੀਂਹ ਹਨੇਰੀ ਇੱਥੇ ਪੈ ਜੇ, ਜਿਸ ਤਰ੍ਹਾਂ ਪਰਸੋਂ ਵੀ ਮੀਂਹ ਪਿਆ ਸੀ, ਤੇ ਫਿਰ ਨੁਕਸਾਨ ਹੋਊਗਾ।
ਉਹ ਬਿਲਕੁਲ ਜੀ, ਉਹ ਵੇਖੋ ਕਿਸਾਨ ਦਾ ਤੇ ਆੜ੍ਹਤੀ ਦਾ ਨੁਕਸਾਨ ਹੁੰਦਾ। ਜੇ ਖੁੱਲ੍ਹੀ ਜ਼ਮੀਨ ਪਈ ਫਸਲ ਤੇ ਉਹ ਕਿਸਾਨ ਦਾ ਨੁਕਸਾਨ ਹੁੰਦਾ, ਜੇ ਬੋਰੀਆਂ ਦੇ ਵਿੱਚ ਪੈ ਜਾਂਦੀ ਹੈ ਤੇ ਫਿਰ ਆੜ੍ਹਤੀ ਦਾ ਨੁਕਸਾਨ ਹੁੰਦਾ।
ਚਲੋ ਭਾਜੀ, ਕੀ ਨਾਂ ਜੀ, ਕਿਹੜੇ ਪਿੰਡ ਤੋਂ?
ਪਟਵਾਰੀ ਰਣ ਸਿੰਘ ਜੀ।
ਕੀ ਕਹਿਣਾ ਚਾਹੋਗੇ, ਮੰਡੀ ਪਹੁੰਚੇ ਹੋ, ਬੜੇ ਚਾਵਾਂ ਮਲਾਰਾਂ ਦੇ ਨਾਲ ਜੱਟ ਪਹੁੰਚਦਾ ਵੀ ਫਸਲ ਵੇਚਣੀ ਹੈ, ਅਨੇਕਾਂ ਕੰਮ ਜੁੜੇ ਹੁੰਦੇ ਹੈ, ਚਾਹੇ ਕੋਈ ਬੈਂਕ ਦਾ ਕਰਜ਼ਾ ਹੈ, ਚਾਹੇ ਬੱਚਿਆਂ ਦੀ ਪੜ੍ਹਾਈ ਹੈ ਜਾਂ ਵਿਆਹ ਹੈ ਜਾਂ ਘਰ ਦੀ ਸਾਰੀ ਹੈ।
ਉਹ ਤੇ ਇਦਾਂ ਹੀ ਆ ਇਹ ਜਿਹੜਾ ਮੈਂ ਕਦੀ ਬੋਲਿਆ ਨਹੀਂ ਆ।
ਕੋਈ ਨਹੀਂ, ਤੁਸੀਂ ਆਏ ਹੋ ਮੰਡੀ, ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ ਤੁਹਾਨੂੰ?
ਨਹੀਂ ਮੈਂ।
ਨਹੀਂ? ਹਾਂਜੀ ਭਾਈ,
ਪ੍ਰਬੰਧ ਤੇ ਇਦਾਂ ਆ ਵੀ ਮੰਨ ਲਾ ਕੱਲ ਸਤਾਰਾਂ ਤਰੀਕ ਨੂੰ ਜਿਹੜੀ ਵੀ ਮੰਨ ਲਾ ਹੋਈ ਆਪਣੀ ਖਰੀਦਦਾਰੀ ਜਿਹੜੀ ਕਰਨ ਦੀ ਸ਼ੁਰੂ ਕਰ ਦਿੱਤੀ ਆ, ਤੇ ਸਵੇਰ ਦੇ ਆਣ ਕੇ ਬੈਠੇ ਆ।
ਖਰੀਦ
ਅੱਜ ਸਵੇਰੇ ਕਣਕ ਲੈ ਕੇ ਆਏ ਆ, ਅੱਜ ਤੱਕ ਅਜੇ ਇੱਕ ਬੋਰੀਆਂ 'ਚ ਕਣਕ ਨਹੀਂ ਪਾਈ ਇਹਨਾਂ ਨੇ।
ਅੱਜ ਖਰੀਦ
ਤੇ ਆੜ੍ਹਤੀ ਵੀਰ ਤੇ ਬਹੁਤ ਜ਼ਿਆਦਾ ਆਪਣਾ ਸਾਥ ਦੇਣ ਡਏ ਆ, ਉਹਦੇ ਮੰਨ ਲਾ ਵੀ ਆਪਣੇ ਨਾਲ ਆ। ਤੇ ਜਿਹੜੀ ਸਰਕਾਰ ਦੀ ਜਿਹੜੀ ਆ ਨਾ, ਸਰਕਾਰ ਦੀ ਅਣਗਹਿਲੀ ਕਾਰਨ ਇਹ ਮੰਨ ਲਾ ਵੀ ਕਣਕ ਅਜੇ ਵੀ ਉੱਦਾਂ ਹੀ ਰੱਖ ਕੇ ਬੈਠੇ।
ਇਹ ਹੁਣ ਖੁੱਲ੍ਹੇ ਆਸਮਾਨ 'ਚ ਪਈ ਹੈ, ਮੀਂਹ ਹਨੇਰੀ ਆ ਜੇ ਨੁਕਸਾਨ ਤੁਹਾਡਾ
ਮੰਨ ਲਾ ਵੀ ਜਿੰਨਾ ਚਿਰ ਇਹ ਹੁਣ ਪੈਂਦੀ ਨਹੀਂ ਆ, ਜੇ ਤੇ ਹੁਣ ਮੀਂਹ ਪੈ ਜੇ, ਮੰਨ ਲਾ ਹੁਣੇ ਮੀਂਹ ਪੈ ਜੇ ਤੇ ਕਿਸਾਨ ਮਾਰਿਆ ਗਿਆ, ਜੇ ਮੰਨ ਲਾ ਬੋਰੀਆਂ 'ਚ ਪੈ ਗਈ ਆੜ੍ਹਤੀਆ ਮਾਰਿਆ ਗਿਆ।
ਤੇ ਆੜ੍ਹਤੀ ਮਾਰੇ।
ਹਾਂਜੀ
ਜਿੰਨੀ ਦੇਰ ਤੱਕ ਇੱਥੋਂ ਲਿਫਟਿੰਗ ਨਹੀਂ ਹੁੰਦੀ, ਉਨੀ ਦੇਰ ਜ਼ਿੰਮੇਵਾਰੀ ਕਿਸਾਨ ਜਾਂ ਆੜ੍ਹਤੀ ਦੀ।
ਹਾਂਜੀ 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 ਉਹਨਾਂ ਚਿਰ ਮੰਨ ਲਾ ਵੀ ਜਿੰਨਾ ਚਿਰ
ਤੇ ਫਿਰ ਸਰਕਾਰ ਦੇ ਦਾਅਵਿਆਂ ਦਾ ਕੀ, ਜਿਹੜੇ ਇੱਕ ਤਰੀਕ ਤੋਂ ਐਲਾਨ ਕੀਤਾ ਗਿਆ ਸੀ ਸਰਕਾਰੀ ਜ਼ਮੀ- ਖਰੀਦ ਸ਼ੁਰੂ ਕਰਨ ਦਾ,
ਸਰਕਾਰ ਤੇ ਮੰਨ ਲਾ ਵੀ ਬਚਪਨ ਤੋਂ ਅਸੀਂ Amritsar ਮੰਡੀ ਦੇ ਵਿੱਚ ਆ ਰਹੇ ਹਾਂ, ਤੇ ਮੰਨ ਲਾ ਉਹਨਾਂ ਨੇ ਕਹਿ ਦਿੰਦੇ ਵੀ ਇੱਕ ਤਰੀਕ ਨੂੰ ਸ਼ੁਰੂ ਕਰਾਂਗੇ, ਹੋਣਾ ਕੁਛ ਨਹੀਂ।
ਹੁੰਦਾ ਕੁਝ ਨਹੀਂ।
ਇਹ ਕਰਕੇ ਮੰਨ ਲਾ ਵੀ ਇਹ ਜਿਸ ਤਰ੍ਹਾਂ ਵੀ ਆ ਵੀ ਇਹਨਾਂ ਨੇ ਆਪਣਾ ਪ੍ਰਬੰਧ ਜਿਹੜਾ ਪੂਰਾ ਨਹੀਂ ਕਰ ਸਕੇ, ਹਰ ਵਾਰੀ ਹਰ ਵਾਰੀ ਨਹੀਂ ਕਰਦੇ।
ਹਾਂਜੀ, ਇਹੋ ਮੈਂ ਲਿਫਟਿੰਗ ਦਾ ਜ਼ਿਆਦਾ ਆਉਣ ਡਿਆ ਜੀ
ਕੀ ਨਾਂ ਜੀ ਤੁਹਾਡੇ? ਕਿਹੜੇ? ਹਾਂਜੀ, ਕਿਹੜੇ ਪਿੰਡ ਤੋਂ ਆਏ ਸੀ?
ਖੈਰਬਾਦ ਪਿੰਡ ਤੋਂ।
ਅੱਛਾ, ਕਿਸ ਤਰ੍ਹਾਂ ਮਤਲਬ ਦਾਅਵੇ ਬੜੇ ਕੀਤੇ ਜਾਂਦੇ ਸਫਾਈ ਦੇ, ਸ਼ੈੱਡਾਂ ਦੇ, ਬਾਥਰੂਮ ਦੇ, ਪਾਣੀ ਦੇ, ਖਰੀਦ ਦੇ, ਕੀ
ਇਹ ਤੁਸੀਂ ਸਾਰੇ ਦਾਅਵੇ ਵੇਖਣ ਡਏ, ਦਾਅਵਾ ਤਾਂ ਕੋਈ ਵੀ ਨਹੀਂ ਹੈ, ਨਾ ਕੋਈ ਲਿਫਟਿੰਗ ਦਾ, ਨਾ ਕੋਈ ਲੈਣਾ ਦਾ, ਤੁਹਾਡੇ ਸਾਹਮਣੇ ਵੇਖ ਲਓ।
ਰੱਬ ਆਸਰੇ ਹੀ ਕੰਮ।
ਹਾਂਜੀ, ਰੱਬ ਆਸਰੇ।
ਇਹ ਤਾਂ ਦਾਤਾ ਮਿਹਰ ਕਰੇ, ਮੀਂਹ ਹਨੇਰੀ ਨਾ ਪਵੇ।
ਹਾਂਜੀ, ਇਹਦਾ ਕੋਈ ਕਿਹੜਾ ਕੋਈ ਬੀਮਾ ਹੋਇਆ, ਉਹ ਉਹ ਖਰਾਬ ਹੋਏ ਜਿੰਨੀ ਆਏ ਚੱਲ ਜੇ ਸਾਰੀ ਕਿਸਾਨਾਂ ਦੀ ਜਾਂ।
ਪਰ ਛੇ ਮਹੀਨੇ ਦੀ ਮਿਹਨਤ ਹੈ, ਛੇ ਮਹੀਨੇ ਦਾ ਭਵਿੱਖ ਜੁੜਿਆ ਹੁੰਦਾ ਇਹਦੇ ਨਾਲ।
ਹਾਂਜੀ, ਸਾਰਾ ਕੁਝ ਜੁੜਿਆ ਜੀ ਆਪਣਾ ਜੋ।
ਕੋਈ ਸਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੋਗੇ?
ਅਸੀਂ ਤੇ ਇਹੋ ਅਪੀਲ ਕਰਦੇ ਹਾਂ, ਸਹੀ ਲਿਫਟਿੰਗ ਕਰਨ, ਸਹੀ ਚੁੱਕਣ, ਜਲਦੀ ਜਲਦੀ ਪੂਰਾ ਰੇਟ ਦੇਣ। ਹਾਂਜੀ, ਤੇ ਲੁੱਟ ਖਸੁੱਟ ਨਾ।
ਰੇਟ ਨੂੰ ਵੀ ਕੋਈ ਮੁਸ਼ਕਲ ਆ ਰਹੀ ਹੈ?
ਰੇਟ ਨੂੰ ਜੀ ਪ੍ਰਾਈਵੇਟ ਵਾਲਿਆਂ ਦਾ ਜੀ ਮੈਂ ਲਊਂਗਾ ਚੌਵੀ ਸੌ ਪੰਦਰਾਂ ਰੁਪਏ ਲਊਂਗਾ, ਤੇ ਮੰਨ ਲਾ ਉਹਦੇ ਵਿੱਚ ਵੀ ਮੰਨ ਲਾ ਵੀ ਉਹ ਵੀ ਆਂਦੇ ਵੀ ਅਸੀਂ ਲੈਂਦੇ ਹਾਂ, ਹੁਣ ਵੀ ਲੈਂਦੇ ਹਾਂ।
ਹੂੰ
ਤੇ ਇਹਦੇ ਵਿੱਚ ਇਹ ਵੀ ਜੇ ਮੰਨ ਲਾ ਜਦੋਂ ਅਸੀਂ ਚੁੱਕਾਂਗੇ ਉਦੋਂ ਅਸੀਂ ਉਹ ਆੜ੍ਹਤੀ ਨੂੰ ਝੂਠ ਪਾਉਣ ਡਏ ਆ ਵੀ ਜਦੋਂ ਅਸੀਂ ਚੁੱਕਾਂਗੇ ਉਦੋਂ ਮੰਨ ਲਾ ਵੀ ਇਹਦਾ ਵਜਨ ਜਿਹੜਾ ਉਹ ਉਦੋਂ ਲਵਾਂਗੇ, ਤੇ ਹੈ ਤੇ ਮੰਨ ਲਾ ਵੀ ਚੌਵੀ ਘੰਟੇ ਦਾ ਕਰਦੇ, ਚੌਵੀ ਘੰਟੇ ਦੇ ਵਿੱਚ ਇਹਨੂੰ ਚੁੱਕਣ, ਇਹਨੂੰ ਚੁੱਕ ਕੇ ਆਪਣੇ ਦਾਇਰੇ 'ਚ ਲਾਉਣ।
ਉਦੋਂ ਦਾ ਵਜਨ ਹੋਊ। ਹੂੰ ਤੇ ਕੀ ਵੈਸੇ ਸਰਕਾਰੀ ਰੇਟ ਕੀ ਹੈ?
ਸਰਕਾਰੀ ਰੇਟ ਤਾਂ ਹੈਗਾ ਚੌਵੀ ਸੌ ਪੱਚੀ ਰੁਪਈਏ, ਇਹ ਲੈਣ ਡੇ ਚੌਵੀ ਸੌ ਪੰਦਰਾਂ ਰੁਪਈਏ, ਦਸ ਰੁਪਈਏ ਘਟਾ ਕੇ।
ਹੂੰ ਦਸ ਰੁਪਏ ਘਟਾ ਕੇ,
ਉਹਦੇ ਵਿੱਚ ਵੀ ਮੰਨ ਲਾ ਵੀ ਚਲੋ ਸਾਨੂੰ ਤੇ ਨਹੀਂ ਕੋਈ ਮੁਸ਼ਕਲ ਆਉਣੀ, ਉਹਦੇ ਵਿੱਚ ਉਹਦੇ ਵਿੱਚ ਆੜ੍ਹਤੀ ਨੂੰ ਮੁਸ਼ਕਿਲ ਇਹ ਆਉਣ ਡਈ ਵੀ ਮੰਨ ਲਾ ਜਿਵੇਂ ਅੱਠ ਦਿਨ ਨਹੀਂ ਚੁੱਕਦੇ ਇਹਨੂੰ, ਅੱਠਾਂ ਦਿਨਾਂ ਦੇ ਵਿੱਚ ਜਿਹੜੀ ਵੀ ਘਟੀ ਉਹ ਆੜ੍ਹਤੀ ਨੂੰ ਪੈ ਜਾਣੀ ਆ, ਆੜ੍ਹਤੀਏ ਨੇ ਗਾੜੀ ਜ਼ਿਮੀਂਦਾਰ ਦਾ ਸਿਰ ਖਾਣਾ।
ਮਤਲਬ ਭਾਰ 'ਚ ਹੀ ਫਰਕ ਪੈ ਜਾਊਗਾ।
ਇਸ ਕਰਕੇ ਮੰਨ ਲਾ ਵੀ ਇਹ ਜਿਹੜਾ ਪ੍ਰਾਈਵੇਟ ਵਾਲੇ ਵੀ ਨਹੀਂ ਉੱਡੀ ਨਹੀਂ ਖਿੱਚ ਕਰਦੇ, ਤੇ ਸਰਕਾਰ ਨੇ ਜਿਹੜੀ ਕਰਨੀ ਕਰਨੀ ਆ ਉਹ ਤੇ
ਸਰਕਾਰੀ ਖਰੀਦ ਨਾ ਹੋਈ ਤੇ ਫਿਰ ਪ੍ਰਾਈਵੇਟ ਏਜੰਸੀਆਂ ਦੀ ਲੁੱਟ ਖਸੁੱਟ ਦਾ ਸ਼ਿਕਾਰ ਹੋਣਾ ਪਊ।
ਉਹ ਤੇ ਉਹ ਤੇ ਹੋਣੀ ਹੋਣੀ ਆ, ਤੇ ਉਹ ਤੇ ਸ਼ੁਰੂ ਤੋਂ ਹੁੰਦੀ ਆਈ ਤੇ ਉਹ ਅਗਾਂਹ ਵੀ ਹੋਣੀ ਆ, ਉਹ ਸ਼ੁਰੂ ਤੋਂ ਹੁੰਦੀ ਆਈ ਆ ਤੇ ਉਹ ਹੁੰਦੀ ਰਹਿਣੀ ਆ ਜੀ।
ਹੋਣੀ ਹੋਣੀ ਹੈ। ਸੰਤੁਸ਼ਟ ਨਹੀਂ ਹੈ ਕਿਸਾਨ।
ਵੇਖੋ ਜੀ, ਤੁਸੀਂ ਵੇਖਿਆ ਹੀ ਆ, ਕਿਸਾਨ ਤੋਂ ਇਸੇ ਕਰਕੇ ਨਹੀਂ ਵਿਚਾਰਾ ਵੀ ਜਿਹੜਾ ਆੜਤੀਏ ਦਾ ਤੇ ਕਿਸਾਨ ਦਾ ਉਹ ਨੌ ਮਾਸ ਦਾ ਰਿਸ਼ਤਾ ਹਨਾ, ਤੇ ਆੜਤੀਆ ਵੀ ਚਾਹੁੰਦਾ ਕਿ ਜਿਹੜਾ ਕਿਸਾਨ ਦਾ ਮਾਲ ਆਉਂਦਾ ਉਸ ਵੇਲੇ ਭਰਿਆ ਜਾਵੇ। ਪਰ ਜਿੱਦਾਂ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ ਅੱਗੇ ਵੀ ਹਰ ਸਾਲ ਹੀ ਇਹੋ ਕੁਝ ਸਰਕਾਰ ਜਿਹੜੀ ਆ, ਜਿਹੜੇ ਉੱਥੇ ਦਫ਼ਤਰੀ ਬਾਬੂ ਬੈਠੇ ਆ ਏਸੀਆਂ ਥੱਲੇ, ਉਹ ਉੱਥੋਂ ਹੀ ਸਾਰਾ ਕੁਝ ਆਖੀ ਜਾਂਦੇ ਆ, ਪ੍ਰਬੰਧ ਮੁਕੰਮਲ ਆ, ਪ੍ਰਬੰਧ ਮੁਕੰਮਲ ਆ। ਪਰ ਇਹ ਕਿਸਾਨਾਂ ਦਾ ਜਿਹੜਾ ਬਸ ਜੀ ਜ਼ਮੀਨੀ ਪੱਧਰ ਤੇ ਆਣ ਕੇ ਕੋਈ ਨਹੀਂ ਕਰਦਾ।
ਜ਼ਮੀਨੀ ਪੱਧਰ ਤੇ ਆ ਕੇ ਕੋਈ ਨਹੀਂ ਚੈੱਕ ਕਰਦਾ।
ਉੱਥੇ ਕਹੀ ਜਾਂਦੇ ਆ ਪ੍ਰਬੰਧ ਮੁਕੰਮਲ ਆ, ਪਰ ਮੁਕੰਮਲ ਤੇ ਤਦ ਅਸੀਂ ਕਹੀਏ ਵੀ ਜੇ ਕੱਲ ਪਰਚੇਜ ਹੋਈ ਆ ਤੇ ਸਰ ਚੌਵੀਆਂ ਚੌਵੀਆਂ ਘੰਟਿਆਂ ਦੇ ਵਿੱਚ ਜਿਹੜੀ ਆ ਉਹ ਲਿਫਟਿੰਗ ਹੋਣੀ ਚਾਹੀਦੀ ਆ।
ਤਾਂ ਅੱਜ ਲਿਫਟਿੰਗ ਹੋ ਜੇ,
ਤੇ ਸਾਨੂੰ ਕੋਈ ਨਜ਼ਰ ਨਹੀਂ ਸੰਭਾਵਨਾ ਆ ਰਹੀ ਜੀ।
ਪਰ ਲਿਫਟਿੰਗ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ।
ਜਿਹੜਾ ਟੈਂਡਰਕਾਰ ਆ ਬਿਲਕੁਲ ਉਹਦੇ ਕੋਲ ਇੱਕ ਵੀ ਗੱਡੀ ਨਹੀਂ ਹੈਗੀ, ਜਿਹਨੇ ਟੈਂਡਰ ਪਾਇਆ ਉਹਦੇ ਕੋਲ ਇੱਕ ਵੀ ਗੱਡੀ ਨਹੀਂ ਹੈਗੀ, ਠੀਕ ਹੈ ਜੀ। ਉਹ ਆੜਤੀਆਂ ਤੇ ਪ੍ਰੈਸ਼ਰ ਪਾਉਂਦਾ ਵੀ ਤੁਸੀਂ ਢੋ ਦਿਓ ਤੇ ਮੈਂ ਤੁਹਾਨੂੰ ਪੇਮੈਂਟ ਦੇ ਦੂੰਗਾ, ਪੇਮੈਂਟ ਵੀ ਜਿਹੜੀ ਉਹ ਸਾਲ-ਸਾਲ ਨਹੀਂ ਮਿਲਦੀ। ਇਸ ਕਰਕੇ ਅਸੀਂ ਤੇ ਹਰ ਸਾਲ ਹੀ ਇਸ ਜਿਹੜੀ ਸਮੱਸਿਆ ਨਾਲ ਜੂਝਦੇ ਹਾਂ। ਅਸੀਂ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਇਹਦੀ ਤਲਾਈ, ਇਹਦੀ ਭਰਾਈ ਸਾਨੂੰ ਆੜ੍ਹਤੀਏ ਨੂੰ ਦਿੰਦੇ ਆ, ਅਸੀਂ ਗਾਂਹ ਆਪਣੇ ਮਤਲਬ ਲੇਬਰਾਂ ਨੂੰ ਦਿੰਦੇ ਆ, ਇਹਦੀ ਸਿਲਾਈ ਵੀ ਦਿੰਦੇ ਆ, ਤਲਾਈ ਵੀ ਦਿੰਦੇ ਆ, ਸਾਨੂੰ ਚੁੱਕਣ ਦਾ ਵੀ ਸਾਨੂੰ ਦੇ ਦੇਣ। ਇਹ ਜਿਹੜੇ ਉੱਥੇ ਮੈਂ ਨਾ ਜੀ ਅਸੀਂ ਅਸੀਂ ਆਪੇ ਪ੍ਰਬੰਧ ਕਰੀਏ, ਅਸੀਂ ਆਪਣੀਆਂ ਗੱਡੀਆਂ ਪਕਾਰੀਏ, ਅਸੀਂ ਖੜੀਏ।
ਮਤਲਬ ਜ਼ਿੰਮੇਵਾਰੀ ਆੜ੍ਹਤੀ ਨੂੰ ਮਿਲ ਜੇ, ਆਪੇ ਪ੍ਰਬੰਧ ਕਰੂਗਾ।
ਪਰ ਉਹ ਗੱਲ ਆ ਜੀ, ਜੇ ਆੜ੍ਹਤੀਏ ਨੂੰ ਦਿੰਦੇ ਆ ਤੇ ਵਿਚਲੇ ਜਿਹੜੇ ਵਿਚੋਲੇ ਆ ਉਹਨਾਂ ਦਾ ਫਿਰ ਰਾਸ਼ਨ ਪਾਣੀ ਜਿਹੜਾ ਉਹ ਨਹੀਂ ਚੱਲਣੋਂ ਹਟ ਜਾਂਦਾ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਜਿਹੜਾ ਇਹਦੀ ਲਿਫਟਿੰਗ ਦਾ ਮਸਲਾ ਵੀ ਆ ਨਾ, ਇਹ ਆੜ੍ਹਤੀਏ ਨੂੰ ਦਿੱਤਾ ਜਾਵੇ ਤੇ ਗੌਰਮੈਂਟ ਦੇ ਵੀ ਲੱਖਾਂ ਰੁਪਈਏ ਬਚ ਜਾਣਗੇ, ਤੇ ਆਹ ਜਿਹੜੀ ਖੱਜਲ ਖਰਾਬੀ ਹੁੰਦੀ ਆ ਤੇ ਇੱਕ ਆ ਜਿਹੜੀ ਬਦਨਾਮੀ ਹੁੰਦੀ ਸਰਕਾਰ ਦੀ, ਇਹ ਵੀ ਹਟ ਸਕਦੀ ਆ। ਇੱਕ ਸਰ ਮੇਰੀ ਹੋਰ ਬੇਨਤੀ ਆ ਤੁਹਾਡੇ ਰਾਹੀਂ ਸਰਕਾਰ ਨੂੰ ਕਿ ਸਾਡੀ ਮੰਡੀ ਜਿਹੜੀ ਬਹੁਤ ਵੱਡੀ ਮੰਡੀ ਆ, ਇਹਨੂੰ ਇੱਕ ਰਸਤਾ ਇੱਧਰੋਂ ਜਾਂਦਾ ਜੀ। ਅਸੀਂ ਆੜ੍ਹਤੀ ਐਸੋਸੀਏਸ਼ਨ ਸਾਡੇ ਪ੍ਰਧਾਨ ਛੀਨਾ ਜੀ ਚਾਰ ਸਾਲ ਤੋਂ ਇਸ ਮਸਲੇ ਦੇ ਵਿੱਚ ਲੱਗੇ ਹੋਏ ਆ ਜੀ, ਤੇ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਇਹ ਕਿਸਾਨ ਜਿਹੜੇ ਅੱਠ ਅੱਠ ਘੰਟੇ ਜਿਹੜੇ ਆ, ਤੁਸੀਂ ਸਰ ਵੇਖਿਆ ਕਿ ਫਾਟਕ ਬੰਦ ਹੋ ਜਾਂਦਾ ਤੇ ਰਸਤਾ ਜਿਹੜਾ ਸਾਰਾ ਜਾਮ ਹੋ ਜਾਂਦਾ। ਇਹ ਜਿਹੜੀ ਮੰਡੀ ਆ, ਇਹ ਮੰਡੀ ਜਿਹੜੀ ਆ ਇਹ Amritsar ਦੀ ਕੀ ਸਮਝ ਲਓ ਕਿ ਏਸ਼ੀਆ ਤੋਂ ਹੀ ਸਮਝ ਲਓ ਨੰਬਰ ਇੱਕ ਮੰਡੀ ਆ। ਇੱਥੇ ਤਿੰਨ ਤਿੰਨ ਲੱਖ ਬੋਰੀ ਇੱਕ ਦਿਨ ਚ ਆਉਂਦੀ ਆ ਤੇ ਤਿੰਨ ਤਿੰਨ ਲੱਖ ਬੋਰੀ ਇੱਕ ਦਿਨ ਚ ਚੁੱਕ ਕੇ ਵਾਪਸ ਜਾਂਦੀ ਆ। ਇਸ ਕਰਕੇ ਇਹ ਮੰਡੀ ਨੂੰ ਇੱਥੋਂ ਡੇਢ ਕਿਲੋਮੀਟਰ ਦਾ ਰਸਤਾ ਤੇ ਜਿਹੜਾ ਉਹ ਪੁਲ ਤੇ ਚੜ ਜਾਂਦਾ, ਤੇ ਉਹ ਅਸੀਂ ਸਰਕਾਰ ਨੂੰ ਫੇਰ ਹੱਥ ਜੋੜ ਕੇ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਦਾ ਰਸਤਾ ਜਿਹੜਾ ਡੇਢ ਕਿਲੋਮੀਟਰ ਦਾ, ਇੰਨੀ ਇੱਥੋਂ ਫੀਸ ਆਉਂਦੀ ਆ, ਤੇ ਉਹ ਬਣਾ ਦਿੱਤਾ ਜਾਵੇ,
ਜੇ ਉਹ ਚੱਲ ਪਵੇ ਤਾਂ ਫਾਟਕ ਵਾਲੀ ਖੱਜਲ ਖੁਆਰੀ ਤੋਂ ਬਚਿਆ ਜਾ ਸਕਦਾ।
ਬਿਲਕੁਲ ਬਚਿਆ ਜਾ ਸਕਦਾ। ਅਸੀਂ ਤੇ ਇਹ ਵੀ ਕਹਿ ਰਹੇ ਹਾਂ ਜੀ, ਜੇ ਤੁਸੀਂ ਸਰਕਾਰ ਨੇ ਨਹੀਂ ਬਣਾ ਕੇ ਦੇਣੀ ਤੇ ਸਾਨੂੰ ਐਨ ਓ ਸੀ ਦੇ ਦੇਵੇ ਸੈਂਟਰ ਸਰਕਾਰ ਨੂੰ, ਜਿਹਨੂੰ ਆਪਾਂ ਮਾੜੀ ਕਹਿੰਦੇ ਆ ਜੀ। ਉਹਨੇ ਸਾਡਾ ਬ੍ਰਿਜ ਪੁਲ ਜਿਹੜਾ ਅਸੀਂ ਸੈਂਟਰ ਕੋਲ ਜਾ ਕੇ ਮੰਤਰੀ ਸਾਹਿਬ ਨੂੰ ਕੋਲ ਗਏ, ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਦੀਦ ਕੀਤੀ ਕਿ ਤੁਸੀਂ Amritsar ਦੀ ਪਵਿੱਤਰ ਨਗਰੀ ਤੋਂ ਆਏ ਹੋ, ਤੇ ਉਹਨਾਂ ਨੇ ਸਾਡਾ ਪੁਲ ਜਿਹੜਾ ਪਾਸ ਕਰ ਦਿੱਤਾ। ਪਰ ਹੁਣ Punjab ਸਰਕਾਰ ਜਿਹੜਾ ਇਹ ਇੱਕ ਸਾਨੂੰ ਆੜ੍ਹਤੀਏ ਅਸੀਂ ਕਹਿੰਦੇ ਅਸੀਂ ਆਪ ਬਣਾਉਣ ਨੂੰ ਤਿਆਰ ਹਾਂ, ਕਿਉਂਕਿ ਅਸੀਂ ਸਾਰੇ ਜਾਣੇ ਥੋੜ੍ਹਾ ਥੋੜ੍ਹਾ ਆਪਣਾ ਐਸੋਸੀਏਸ਼ਨ ਦੇ ਤੌਰ ਤੇ ਕੋਈ ਫੰਡ ਲਾ ਕੇ ਅਸੀਂ ਇਹ ਬਣਾਉਣੀ ਚਾਹੁੰਦੇ ਹਾਂ, ਪਰ ਸਾਨੂੰ ਆਪ ਵੀ ਨਹੀਂ ਬਣਾਉਣ ਦੇ ਰਹੇ। ਕਿਸਾਨ ਜਿਹੜੇ ਆ ਉਹ ਜ਼ਮੀਨ ਜਿਹੜੀ ਉਹ ਫਰੀ ਦੇ ਰਹੇ ਆ ਜੀ।
ਇੱਥੇ ਨਹੀਂ ਆਉਂਦੇ ਦੋ ਮਿੰਟ ਉੱਥੇ ਮੰਡੀ ਜੀ ਸਾਹਮਣੇ ਸ਼ੈੱਡ ਕੋਲੇ ਆ ਜਾਓ, ਆ ਜਾਓ, ਜਲਦੀ ਆਓ, ਫਿਰ ਖਤਮ ਕਰੀਏ ਲਾਈਵ। ਨਹੀਂ ਨਹੀਂ, ਫਾਟਕ ਦੇ ਸ਼ਾਰਟ ਕਰਦੇ ਤਾਂ ਵੀ ਦਿਖਾ ਦਿੰਦੇ ਆ, ਕਰ ਦਿੰਦੇ
ਬਣਾ ਲਓ ਵੀਡੀਓ। ਉਹ ਮਿੱਟੀ ਪਾਈ ਅਸੀਂ ਆਪ ਆੜ੍ਹਤੀਆਂ ਨੇ।
ਤੁਸੀਂ ਐਮਐਲਏ ਕੋਲ ਬੈਠੇ ਸੀ, ਆਪਾਂ ਬੈਠੇ ਹਨਾ aam aadmi party. ਭਾਜੀ, ਉਹਨਾਂ ਦੇ ਹੱਥਾਂ 'ਚ ਕੁਛ ਨਹੀਂ ਹੈ। ਕਿਹੜੀ WhatsApp ਦਿਖਾਇਆ ਬੀਬੀ ਨੇ, ਭੈਣ ਚੋ ਕੱਲੀ ਕੱਲੀ ਚੀਜ਼ ਦਾ ਤਾਂ ਆਰਡਰ ਆ ਗਿਆ। ਹੁਣ ਦੋ ਸਾਲ ਇਹਨਾਂ ਨੂੰ ਡੰਡੇ ਤੇ ਚੜਾਇਆ ਵੀ ਭੈਣ ਚੋ। ਪ੍ਰਧਾਨ ਨਰਿੰਦਰ ਬਹਿਲ ਵੀ ਇੱਥੇ ਪਹੁੰਚੇ ਨੇ। ਬਹਿਲ ਸਾਹਿਬ, ਪ੍ਰਬੰਧਾਂ ਤੋਂ ਨਾ ਖੁਸ਼ ਨਜ਼ਰ ਆ ਰਿਹਾ ਅੰਨਦਾਤਾ, ਲਿਫਟਿੰਗ ਸ਼ੁਰੂ ਹੋਈ ਨਹੀਂ ਤੇ ਨਾ ਕੋਈ ਮੰਡੀ 'ਚ ਹਲੇ ਤੱਕ ਪ੍ਰਬੰਧ ਨਜ਼ਰ ਆ ਰਹੇ।
ਦੇਖੋ, ਅਜੇ ਮਾਲ ਹੋਇਆ ਸ਼ੁਰੂ, ਅਜੇ ਲਿਫਟਿੰਗ ਦਾ ਜਿਹੜਾ ਉਹ ਅਸੀਂ ਅਜੇ ਅਗਲੇ ਹਫਤੇ ਕਵਾਂਗੇ ਵੀ ਸਾਨੂੰ ਪਤਾ ਪ੍ਰੋਬਲਮ ਆਉਣੀ ਆ, ਬਹੁਤ ਤਕੜੀ ਆਉਣੀ ਆ। ਸਰਕਾਰ ਦਾ ਇੱਥੇ ਜਿੱਦਾਂ ਹੋਏ ਹੋਏ ਹੁੰਦੀ ਨਾ, ਹੋਏ ਹੋਏ ਹੋਣੀ ਆ, ਕਿਉਂਕਿ ਟੈਂਡਰ ਉਹਨਾਂ ਕੋਲ ਆ, ਨਾ ਤਾਂ ਕਿਰਾਇਆ ਹੀ ਆ ਟੈਂਡਰ ਦਾ, ਤੇ ਜਿੰਨਾ ਕੋਲ ਟੈਂਡਰ ਦਿੱਤਾ ਆ ਉਹਨਾਂ ਕੋਲ ਗੱਡੀ ਕੋਈ ਨਹੀਂ ਹੈਗੀ, ਤੇ ਆੜ੍ਹਤੀਆਂ ਤੇ ਸਾਰਾ ਬੋਝ ਆ। ਆੜ੍ਹਤੀਏ ਆਪਣੇ ਵੀਹ ਵੀਹ ਰੁਪਈਏ ਕੁਇੰਟਲ ਦੇ ਪੱਲਿਓਂ ਪਾ ਕੇ ਤੇ ਸਰਕਾਰ ਦੇ ਗੋਦਾਮਾਂ ਵਿੱਚ ਕਣਕ ਪਹੁੰਚਾਉਣੀ ਹੈ। ਆੜ੍ਹਤੀ ਦੀ ਦਾਮੀ ਜਿਹੜੀ ਆ ਫਿਕਸ ਕੀਤੀ ਆ ਛਿਆਲੀ ਰੁਪਈਏ। ਜਦੋਂ ਛਿਆਲੀ ਰੁਪਈਏ ਫਿਕਸ ਕੀਤੀ ਸੀ ਉਦੋਂ ਢਾਈ ਦੇ ਹਿਸਾਬ ਨਾਲ ਹੋਈ ਫਿਕਸ, ਅਠਾਰਾਂ ਸੌ ਕਿੰਨੇ ਰੁਪਈਏ ਰੇਟ ਸੀ ਕਰੋਨਾ ਦਾ ਹਵਾਲਾ ਦੇ ਕੇ। ਅੱਜ ਚੌਵੀ ਸੌ ਕਿੰਨੇ ਰੁਪਈਏ ਰੇਟ ਆ, ਸੱਠ ਰੁਪਈਏ ਉੱਤੇ ਪੰਜਾਹ ਪੈਸੇ ਜਿਹੜੀ ਆ ਸਾਡੀ ਦਾਮੀ ਬਣਦੀ ਆ, ਤੇ ਪੰਦਰਾਂ ਰੁਪਈਆਂ ਦਾ ਡਿਫਰੈਂਟ ਵਿੱਚ।
ਕੰਮ ਹੀ ਬੰਦ,
ਤੁਸੀਂ ਮੈਨੂੰ ਦੱਸੋ ਵੀ ਜਿਹੜਾ
ਉਹਦੇ ਚੋਂ ਵੀ ਵੀਹ ਖਰਚਣੇ ਪੈਣੇ ਆ
ਪੰਦਰਾਂ ਰੁਪਈਆਂ ਦਾ ਉਹ ਫਰਕ ਆ ਗਿਆ, ਵੀਹ ਸਾਡੇ ਪੱਲਿਓਂ ਜਾਣੇ ਆ ਲਿਫਟਿੰਗ ਦੇ, ਤੇ ਮੈਨੂੰ ਦੱਸੋ ਵੀ ਅਸੀਂ ਬੱਚੇ ਕਾਹਨਾਂ ਪਾਲਣੇ ਆ?
ਲਿਫਟਿੰਗ ਦੇ, ਪੈਂਤੀ ਰੁਪਏ ਗਏ।
ਤੁਸੀਂ ਵੀ ਅੱਜ ਆਉਂਦੇ ਜੋ ਪੀਟੀਸੀ ਨੌਕਰੀ ਕਰਨ ਦਾ ਜੇ, ਤੇ ਜੇ ਤੁਹਾਨੂੰ ਤਨਖਾਹ ਮਿਲੇ ਤੇ ਤੁਸੀਂ ਆਪਾਂ ਮੈਕ ਉੱਥੇ ਰੱਖ ਕੇ ਚੱਲ ਜਾਣਾ। ਇਹ ਸਰਕਾਰ ਕੀ ਸੋਚਦੀ ਆੜ੍ਹਤੀਆਂ ਬਾਰੇ? ਅੱਜ ਵੇਖੋ ਬੱਦਲ ਹੋਇਆ ਨਾ ਤੇ ਆੜ੍ਹਤੀ ਸੁੱਕਣੇ ਪਿਆ ਏ ਵੀ ਕਿਸਾਨ ਦੀ ਪੁੱਤਾਂ ਵਾਂਗੂ ਫਸਲ ਜਿਹੜੀ ਪਾਲੀ ਆ, ਇਹ ਮੈਂ ਇਹਦੀ ਸਾਂਭ ਸੰਭਾਲ ਤਰਪਾਲਾਂ ਦੇ ਕੇ ਢੱਕਣੀ ਆ, ਜੇ ਭਰੋ ਜਿਹੜੀ ਸ਼ਾਮ ਨੂੰ ਕਣਕ ਭਰ ਜਾਣੀ ਆ ਉਹ ਆੜ੍ਹਤੀ ਦੇ ਪੇਟੇ ਪੈ ਜਾਣੀ ਆ। ਤੇ ਇਹੀ ਸਰਕਾਰ ਨੇ ਸਾਨੂੰ ਮੁੜ ਕੇ ਕੱਟ ਲਾਉਣੇ ਆ ਵੀ ਤੁਹਾਡੀ ਮੋਇਸਚਰ ਆਉਂਦੇ ਆ, ਗੱਡੀ ਵਾਪਸ ਜਾਓ, ਲੈ ਜਾਓ। ਇਹ ਸਾਰਾ ਜਿਹੜਾ ਭਾਰ ਆ ਉਹ ਆੜ੍ਹਤੀ ਚੁੱਕਦਾ।
ਕੀ ਮੰਗ ਹੈ ਫਿਰ ਸਰਕਾਰ ਤੋਂ, ਕੀ ਅਪੀਲ ਹੈ ਸਰਕਾਰ ਨੂੰ?
ਸਰਕਾਰ ਕੋਲ ਸਾਡੀ ਇਹੋ ਹੀ ਮੰਗ ਆ ਵੀ ਜਿੱਦਾਂ ਦਾਮੀ ਦਾ ਬਿੱਲ ਸਾਡੇ ਕਮਿਸ਼ਨ ਕਮਿਸ਼ਨ ਲੱਗ ਜਾਂਦੀ ਆ, ਲੋਡਿੰਗ ਲੱਗ ਗਈ, ਲੇਬਰ ਲੱਗ ਗਈ, ਇਸੇ ਤਰ੍ਹਾਂ ਇਹਦਾ ਟੈਂਡਰ ਦਾ ਵੀ ਮਸਲਾ ਹੱਲ ਕਰੋ। ਸਾਡੇ ਕਿਲੋਮੀਟਰ ਬਣਾ ਕੇ ਉਹਦਾ ਨਾਲ ਜਿੱਦਾਂ ਹੌਲੀ ਹੌਲੀ ਦਾਮੀ ਲੇਬਰ ਵੱਧਦੀ ਆ, ਇਸੇ ਤਰ੍ਹਾਂ ਇਹਦੀ ਕਿਲੋਮੀਟਰਾਂ ਨਾਲ ਵੀ ਰੇਟ ਵੱਧਦੇ ਜਾਣ। ਆੜ੍ਹਤੀ ਦੋ ਦੋ ਤਿੰਨ ਤਿੰਨ ਗੱਡੀਆਂ ਪਾਲੂਗਾ, ਆੜ੍ਹਤੀ ਨੂੰ ਦਿੱਤੇ ਜਾਵੇ, ਤੇ ਉਹ ਅਸੀਂ ਸਰਕਾਰ ਦੇ ਗੋਦਾਮਾਂ 'ਚ ਆਪਣੀ ਕਣਕ ਅੱਗੇ ਪਹੁੰਚਾਉਂਦੇ ਆ, ਉਹ ਅਸੀਂ ਪਹੁੰਚਾ ਦਾਂਗੇ, ਟਾਈਮ ਸਿਰ ਪਹੁੰਚ ਜੇਗੀ।
ਕੋਈ ਰੇਟ ਤੈਅ ਕਰਕੇ ਜ਼ਿੰਮੇਵਾਰੀ ਆੜ੍ਹਤੀ ਨੂੰ ਦਿੱਤੀ ਜਾਵੇ, ਟਾਈਮ ਸਿਰ ਪਹੁੰਚ ਜਾਏ ਕੱਟਣ
ਇਹ ਆ ਵੀ ਹੁਣ ਇਸ ਵਕਤ ਵੇਖ ਲਓ ਉੱਤੇ ਬੱਦਲ ਹੋਇਆ ਤੇ ਆੜ੍ਹਤੀ ਦੇ ਤੇ ਕਿਸਾਨ ਜਿਹੜਾ ਇਹਦੇ ਸਾਹ ਸੁੱਤੇ ਪਏ ਆ ਵੀ ਪੁੱਤਾਂ ਵਾਂਗੂ ਫਸਲ ਜਿਹੜੀ ਪਾਲੀ ਆ ਇਹ ਅਸੀਂ ਕਿੱਦਾਂ ਸਾਂਭਣੀ ਆ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਰੱਬ ਸਾਨੂੰ ਤੀਹ ਤਰੀਕ ਤੱਕ ਟਾਈਮ ਦੇ ਦੇ, ਤੀਹ ਤਰੀਕ ਤੱਕ ਜਿਹੜੀ ਕਿਸਾਨ ਦੀ ਫਸਲ ਕੱਟੀ ਜਾਣੀ ਆ, ਉਹਦੇ ਨਾਲ ਹੀ ਸਾਰਾ ਜਿਹੜਾ ਅੰਨਦਾਤੇ ਦਾ ਪੈਸਾ ਬਾਜ਼ਾਰ 'ਚ ਜਾਣਾ, ਬਾਜ਼ਾਰ 'ਚ ਖੁਸ਼ਹਾਲੀ ਆਉਣੀ ਆ, ਸਰਕਲ ਚੱਲ।
ਬਾਜ਼ਾਰ ਦਾ ਜਿਹੜੇ ਸਰਕਲ ਚੱਲਣਾ। ਤਾਂ ਬਿਲਕੁਲ ਜਿਸ ਤਰ੍ਹਾਂ ਆੜ੍ਹਤੀ ਐਸੋਸੀਏਸ਼ਨ ਜ਼ਿਲ੍ਹਾ ਪ੍ਰਧਾਨ ਹਰਾ ਨੇ ਦੱਸਿਆ ਕਿ ਇਸ ਵੇਲੇ ਖੁੱਲ੍ਹੇ ਆਸਮਾਨ 'ਚ ਕਣਕ ਦੇ ਢੇਰ ਲੱਗੇ ਹੋਏ ਨਜ਼ਰ ਆ ਰਹੇ ਨੇ ਔਰ ਮੱਥੇ ਤੇ ਚਿੰਤਿਆਂ ਦੀ ਲਕੀਰਾਂ, ਚਾਹੇ ਉਹ ਕਿਸਾਨ ਹੈ ਜਾਂ ਫਿਰ ਆੜ੍ਹਤੀ ਹੈ, ਕਿਉਂਕਿ ਜੇਕਰ ਖੁੱਲ੍ਹੀ ਪਈ ਕਣਕ ਭਿੱਜ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਤਾਂ ਉਹ ਇਹ ਸਿੱਧੇ ਤੌਰ ਤੇ ਕਿਸਾਨ ਦਾ ਨੁਕਸਾਨ ਹੈ, ਜੋ ਬੜੇ ਚਾਵਾਂ ਮਲਾਰਾਂ ਦੇ ਨਾਲ ਆਪਣੇ ਛੇ ਮਹੀਨੇ ਦੀ ਮਿਹਨਤ ਲੈ ਕੇ ਮੰਡੀ 'ਚ ਪਹੁੰਚਿਆ ਹੈ। ਪਰ ਜੇਕਰ ਇਹ ਬੰਦ ਬੋਰੀਆਂ 'ਚ ਪਈ ਹੈ ਤਾਂ ਫਿਰ ਆੜ੍ਹਤੀ ਦਾ ਨੁਕਸਾਨ ਹੈ। ਪਰ ਦੋਵਾਂ ਹਾਲਤਾਂ 'ਚ ਨੁਕਸਾਨ ਹੈ, ਕਿਉਂਕਿ ਬੱਦਲਵਾਈ ਹੋ ਰਹੀ ਹੈ, ਪ੍ਰਬੰਧ ਕੋਈ ਨਹੀਂ ਹੈ। ਛੋਟੇ ਜਿਹੇ ਸ਼ੈੱਡ ਤੋਂ ਜਿੰਨੀ ਕੁ ਕਣਕ ਉਹਨਾਂ ਹੇਠ ਪਈ ਪਈ, ਬਾਕੀ ਸਾਰੀ ਕੰਡੀ- ਮੰ- ਮੰਡੀ ਦੇ ਵਿੱਚ ਢੇਰ ਨਜ਼ਰ ਆ ਰਹੇ ਦੂਰ ਦੂਰ ਤੱਕ ਕਣਕ ਦੇ, ਜੋ ਕਿ ਖੁੱਲ੍ਹੇ ਆਸਮਾਨ 'ਚ ਪਏ ਹੈ ਔਰ ਸਰਕਾਰ ਦੀ ਕਾਰਗੁਜ਼ਾਰੀ ਤੇ ਸਿੱਧਾ ਸਵਾਲੀਆ ਨਿਸ਼ਾਨ ਚੁੱਕ ਰਹੇ ਹੈ ਕਿ ਜਿਸ ਵੀ ਠੇਕੇਦਾਰ ਨੂੰ ਲਿਫਟਿੰਗ ਦਾ ਟੈਂਡਰ ਦਿੱਤਾ ਗਿਆ ਹੈ, ਉਸ ਕੋਲ ਆਪਣੀ ਇੱਕ ਵੀ ਗੱਡੀ ਨਹੀਂ ਹੈ, ਤੇ ਅਜਿਹੇ 'ਚ ਲਿਫਟਿੰਗ ਕਦੋਂ ਸ਼ੁਰੂ ਹੋਊਗੀ, ਇਹ ਸਵਾਲ ਵੀ ਅਜੇ ਬਕਾਇਆ ਹੈ। ਤੇ ਜ਼ਾਹਰ ਜਿਹੀ ਗੱਲ ਹੈ, ਇਹਨਾਂ ਪ੍ਰਬੰਧਾਂ ਤੋਂ ਕਿਸਾਨ ਤੇ ਆੜ੍ਹਤੀ ਦੋਵੇਂ ਨਾ ਖੁਸ਼ ਨਜ਼ਰ ਆ ਰਹੇ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.